ਜਿਵੇਂ ਚੋਣਾਂ ਦਾ ਸਮੇਂ ਨੇੜੇ ਆ ਰਿਹਾ ਹੈ, ਉਵੇਂ ਉਵੇਂ ਹੀ ਚੋਣਾਂ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਚਾਹੇ ਉਹ ਵੱਖੋ-ਵੱਖ ਪਾਰਟੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਹੋਣ ਜਾਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ। ਇਸੇ ਤਰ੍ਹਾਂ ਹੀ DC ਮੁਹਾਲੀ ਆਸ਼ਿਕਾ ਜੈਨ ਜੀ ਦੀ ਅਗਵਾਈ ਹੇਠ ਲੋਕਾਂ ਨੂੰ ਵੋਟਾਂ ਪ੍ਰਤੀ ਜਾਗਰੂਕ ਕਰਨ ਲਈ ਇੱਕ ਮੁਹਿੰਮ ਚਲਾਈ ਜਾ ਰਹੀ ਹੈ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ ਕਿ ਪੇਂਟਿੰਗਸ ਦੁਆਰਾ, ਮਾਡਲ ਦੁਆਰਾ ਜਿਹੜੀ ਕਿ ਵੋਟਾਂ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਮੁਹਿੰਮ ਚਲਾਈ ਜਾ ਰਹੀ ਹੈ। ਇਸ ਸੰਬੰਧੀ ਸਾਡੇ ਨਾਲ ਗੁਰਬਖਸ਼ੀਸ਼ ਸਿੰਘ ਜੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਇਹ ਲੋਕਾਂ ਨੂੰ ਵੋਟਾਂ ਪ੍ਰਤੀ ਜਾਗਰੂਕ ਕਰਨ ਦੇ ਲਈ ਮੁਹਿੰਮ ਚਲਾਈ ਜਾ ਰਹੀ ਹੈ, ਕੀ ਕਹੋ?
Systematic Voter Education and Electoral Participation SVEEP ਜੋ ਹੈ ਸਾਡੇ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਵੱਲੋਂ, ਉਹਦੇ ਤਹਿਤ ਹੀ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਤੇ ਜਿਹੜਾ ਉਹਨਾਂ ਨੇ ਟੀਚਾ ਦਿੱਤਾ ਹੈ ਕਿ ਇਸ ਵਾਰ 70% ਪਾਰ, ਕਿ ਪੋਲਿੰਗ ਜਿਹੜੀ ਹੈ ਉਹ 70% ਤੋਂ ਜ਼ਿਆਦਾ ਹੋਵੇ, ਉਸ ਟੀਚੇ ਨੂੰ ਮੁੱਖ ਰੱਖਦੇ ਹੋਏ ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਜੀ ਦੀ ਅਗਵਾਈ ਦੇ ਵਿੱਚ ਇੱਕ ਮੁਹਿੰਮ ਚਲਾਈ ਗਈ ਹੈ, ਜਿਹਦੇ ਵਿੱਚ ਅਸੀਂ ਵੱਖ-ਵੱਖ ਜਿਹੜੇ ਮਾਰਜਨਲ ਗਰੁੱਪਸ ਨੇ, ਚਾਹੇ ਉਹ ਵੂਮਨਸ ਹੋਣ, ਚਾਹੇ ਨੌਜਵਾਨ ਹੋਣ, ਚਾਹੇ ਸੀਨੀਅਰ ਸਿਟੀਜ਼ਨ ਹੋਣ, ਟਰਾਂਸਜੈਂਡਰ ਹੋਣ, ਦਿਵਿਆਂਗਜਨ ਹੋਣ, ਉਹਨਾਂ ਸਾਰਿਆਂ ਦੇ ਇੱਕ ਪਹੁੰਚ ਕਰ ਰਹੇ ਹਾਂ ਤਾਂ ਕਿ ਉਹਨਾਂ ਦੀ 100% ਪਾਰਟਿਸਪੇਸ਼ਨ ਹੈ ਜਿਹੜੀ ਉਹ ਚੋਣਾਂ ਦੇ ਦੌਰਾਨ ਕਰਵਾਈ ਜਾ ਸਕੇ।
ਸਰ, ਜਿੱਦਾਂ ਕਿ 2024 2014 ਦੀਆਂ ਲੋਕ ਸਭਾ ਚੋਣਾਂ ਦੇ ਅਗਰ ਅਸੀਂ ਦੇਖੀਏ ਤੇ 2019 ਦੇ ਵਿੱਚ ਜਿਹੜਾ 4.69% ਦਰ ਘਟੀ ਹੈ VOTING ਦਰ, ਤੇ ਤੁਸੀਂ ਕੀ ਕਹੋਗੇ ਕਿ ਇਸ ਵਾਰ ਵਧੂਗੀ?
ਬਿਲਕੁਲ ਵਧੂਗੀ ਜੀ, ਕਿਉਂਕਿ ਸਾਰੇ ਸੁਹਿਰਦ ਨੇ। ਅਸੀਂ ਜਿਹੜਾ ਹੈਗਾ ਇਹਦੇ ਲਈ ਯਤਨ ਵੀ ਕਰ ਰਹੇ ਹਾਂ। ਜਿਸ ਤਰੀਕੇ ਮੋਹਾਲੀ ਜ਼ਿਲ੍ਹੇ ਦੀ ਵੀ ਮੈਂ ਗੱਲ ਕਰਾਂ ਤੇ IPL match ਹੋਇਆ ਸੀਗਾ, ਉਹਦੇ ਵਿੱਚ ਜਿਹੜੇ ਫਸਟ ਟਾਈਮ ਵੋਟਰ ਬਣੇ 500 ਜਿਹੜੇ ਸੀਗੇ, ਉਹਨਾਂ ਨੂੰ ਅਸੀਂ IPL match ਦੇ ਵਿੱਚ ਲੈ ਕੇ ਗਏ। ਉਹਨਾਂ ਨੂੰ ਟਿਕਟਸ ਵਗੈਰਾ ਜਿਹੜੀਆਂ ਸੀਗੀਆਂ ਜ਼ਿਲ੍ਹਾ ਚੋਣ ਅਫਸਰ ਜੀ ਵੱਲੋਂ ਸਪੈਸ਼ਲ ਪ੍ਰੋਵਾਈਡ ਕਰਾਈਆਂ ਗਈਆਂ। ਹੁਣ ਅਸੀਂ ਅੱਗੇ ਪਲਾਨ ਕਰ ਰਹੇ ਹਾਂ ਕਿ ਟਰਾਂਸਜੈਂਡਰ ਕਮਿਊਨਿਟੀ ਨੂੰ, PWDs ਨੂੰ, ਉਹਨਾਂ ਨੂੰ ਮੈਚ ਦਿਖਾਏ ਜਾਣ। ਇਸੇ ਤਰੀਕੇ ਹੋਲੀ ਦਾ ਤਿਉਹਾਰ ਜਿਹੜਾ ਸੀਗਾ ਵੱਡੇ ਪੱਧਰ ਦੇ ਉੱਤੇ ਮੋਹਾਲੀ ਦੇ ਵਿੱਚ ਜਿੱਥੇ ਮਨਾਇਆ ਗਿਆ, ਉੱਥੇ ਵੋਟਰ ਜਾਗਰੂਕਤਾ ਦਾ ਸੁਨੇਹਾ ਦਿੱਤਾ ਗਿਆ। ਤੇ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਸ਼ੇਰਾ। ਪੰਜਾਬੀ ਜਿੰਦਾ ਦਿਲ ਹੁੰਦੇ ਨੇ, ਸ਼ੇਰ ਦਿਲ ਹੁੰਦੇ ਨੇ ਤੇ ਪੰਜਾਬੀ ਇਸ ਵਾਰ ਇੰਨੇ ਕੁ ਜ਼ੋਰ ਨਾਲ ਵੋਟਾਂ ਪਾਉਣਗੇ ਕਿ ਸਾਰੇ ਰਿਕਾਰਡ ਮਾਤ ਕਰ ਦੇਣਗੇ। ਤੇ ਅਸੀਂ ਲੱਗੇ ਹੋਏ ਹਾਂ ਕਿ ਇਸ ਵਾਰ ਮੋਹਾਲੀ ਜ਼ਿਲ੍ਹਾ 80% ਤੋਂ ਵਧੇਰੇ ਵੋਟ ਕਰੇਗਾ।
ਸਰ, ਜਿੱਦਾਂ ਕਿ ਕੀ ਮਤਲਬ ਕਿ ਜਿੱਦਾਂ ਪੋਸਟਲ ਬੈਲਟ ਹੈ ਜਾਂ ਜਿਹੜੇ ਸ਼ਹਿਰਾਂ ਤੋਂ ਬਾਹਰ ਰਹਿੰਦੇ ਨੇ, ਉਹਨਾਂ ਲਈ ਕੀ ਕੀ ਸੁਵਿਧਾਵਾਂ ਨੇ, ਉਹ ਕਿੱਦਾਂ ਵੋਟ ਪਾ ਸਕਦੇ ਨੇ?
ਹਾਂਜੀ, ਜਿਹੜੇ ਸਾਡੇ ਮੁਲਾਜ਼ਮ ਨੇ ਉਹ EDC ਰਾਹੀਂ ਜਾਂ ਤਾਂ ਇਲੈਕਸ਼ਨ ਡਿਊਟੀ ਸਰਟੀਫਿਕੇਟ ਦੇ ਰਾਹੀਂ ਉਹ ਆਪਣੀ ਵੋਟ ਪਾ ਸਕਦੇ ਨੇ, ਪੋਸਟਲ ਬੈਲਟ ਪੇਪਰ ਰਾਹੀਂ ਉਹ ਆਪਣੀ ਵੋਟ ਪਾ ਸਕਦੇ ਨੇ। ਸਿਮਿਲਰਲੀ ਜਿਹੜੇ ਸਾਡੇ ਸਰਵਿਸ ਵੋਟਰਸ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਮਿਲਟਰੀ, ਪੈਰਾ ਮਿਲਟਰੀ ਫੋਰਸਿਸ ਵਗੈਰਾ, ਜਾਂ ਫਿਰ ਕਿ ਜਿਹੜੇ ਸਾਡੇ ਫੋਰਨ ਸਰਵਿਸਿਜ਼ ਦੇ ਵਿੱਚ ਕਿਤੇ ਦੂਸਰੇ ਕੰਟਰੀਜ਼ ਦੇ ਵਿੱਚ ਜੌਬ ਕਰ ਰਹੇ ਨੇ, ਉਹਨਾਂ ਲਈ ਵੀ ETPBS ਦੇ ਥਰੂ ਸਪੈਸ਼ਲ VOTING ਕਰਵਾਈ ਜਾ ਰਹੀ ਹੈ। ਹਰ ਇੱਕ ਪਹਿਲੂ ਨੂੰ ਵਿਚਾਰਿਆ ਜਾ ਰਿਹਾ ਹੈ। ਮਾਡਲ ਪੋਲਿੰਗ ਬੂਥ ਬਣਾਏ ਜਾ ਰਹੇ ਨੇ। ਮਾਡਲ ਪੋਲਿੰਗ ਬੂਥਸ ਦੇ ਵਿੱਚ ਤੁਹਾਨੂੰ ਲੱਗੇਗਾ ਕਿ ਇੱਕ ਵੂਮਨਸ ਦੇ ਲਈ ਪਿੰਕ ਬੂਥ ਹੋਣਗੇ, ਤੇ ਜਿਹੜੇ ਸਾਡੇ ਦਿਵਿਆਂਗਜਨ ਨੇ, ਉਹਨਾਂ ਵੱਲੋਂ, ਤਾਂ ਕਿ ਉਹ ਆਪਣਾ ਪਾਰਟ ਸਮਝਣ ਕਿ ਅਸੀਂ ਵੀ ਹਿੱਸਾ ਗੇ ਇਸ ਦਾ, ਉਹਨਾਂ ਲਈ ਇੱਕ ਸਪੈਸ਼ਲ ਕੀਤੇ ਜਾ ਰਹੇ ਨੇ। ਯੂਥ ਜਿਹੜਾ ਹੈਗਾ ਸਾਡਾ, ਯੂਥ ਵੱਲੋਂ ਹੀ ਜਿਹੜਾ ਸਾਰਾ ਦਾ ਸਾਰਾ ਬੂਥ ਚਲਾਇਆ ਜਾਊਗਾ ਤੇ ਉਹ ਜਿਹੜੇ ਯੰਗ ਅਪੁਆਇੰਟ ਹੋਏ ਨੇ ਸਾਡੇ ਮੁਲਾਜ਼ਮ, ਉਹਨਾਂ ਵੱਲੋਂ ਕੀਤਾ ਜਾਊਗਾ। ਹਰ ਵਰਗ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਤੇ ਜੇ ਕੋਈ ਸੀਨੀਅਰ ਸਿਟੀਜ਼ਨ ਨੇ ਜਾਂ ਸਾਡੇ ਪਰਸਨ ਵਿਦ ਡਿਸੇਬਿਲਟੀ ਨੇ, ਉਹ ਜੇ ਵੋਟ ਨਹੀਂ ਪਾ ਸਕਦੇ ਪੋਲਿੰਗ ਬੂਥ ਤੇ ਆ ਕੇ, ਉਹਨਾਂ ਦੇ ਘਰ ਤੋਂ ਵੋਟ ਪਵਾਈ ਜਾਊਗੀ। ਤੇ ਜਿਹੜੇ 80 ਪਲੱਸ ਨੇ ਤੇ ਜਾਂ ਜਿਹੜੇ ਜੇ ਉਹਨਾਂ ਨੂੰ ਪਿਕ ਐਂਡ ਡ੍ਰੌਪ ਫੈਸਿਲਿਟੀ ਦਿੱਤੀ ਜਾਊਗੀ ਤੇ ਉਹ ਆਪਣੀ ਸਕਸ਼ਮ ਐਪ ਦੇ ਉੱਤੇ ਆਪਣਾ ਸਾਰਾ ਮੈਸੇਜ ਦੇ ਸਕਦੇ ਨੇ। ਸਾਡੇ ਪੂਰੇ ਜ਼ਿਲ੍ਹੇ ਦੀਆਂ ਟੀਮਾਂ ਵੰਡ ਦਿੱਤੀਆਂ ਗਈਆਂ ਨੇ। ਇਹਦੇ ਵਿੱਚ ਹਰ ਇੱਕ ਜਿਹੜਾ ਹੈਗਾ ਬਹੁਤ ਵੱਡਾ ਰੋਲ ਹੋਣ ਵਾਲਾ ਹੈ। ਇਸ ਵਾਰ ਅਸੀਂ ਇਸ ਨੂੰ ਤਿਉਹਾਰ ਦੀ ਤਰ੍ਹਾਂ ਮਨਾ ਰਹੇ ਹਾਂ ਤੇ ਉਮੀਦ ਵੀ ਕਰਦੇ ਹਾਂ ਕਿ ਲੋਕ ਸਾਡੇ ਨਾਲ ਤੁਰਨਗੇ ਤੇ ਅਸੀਂ 80% ਤੋਂ ਉੱਪਰ VOTING ਕਰਕੇ ਦਿਖਾਵਾਂਗੇ।
ਸਰ, ਜਿੱਦਾਂ ਤੁਸੀਂ ਟਰਾਂਸਜੈਂਡਰ ਕਮਿਊਨਿਟੀ ਦੀ ਵੀ ਗੱਲ ਕੀਤੀ ਜਾਂ ਔਰਤਾਂ ਨੂੰ, ਨੌਜਵਾਨਾਂ ਨੂੰ, ਕਿੱਦਾਂ ਤੁਸੀਂ ਉਹਨਾਂ ਨੂੰ ਮੋਟੀਵੇਟ ਕਰ ਰਹੇ ਹੋ?
ਬੇਸਿਕਲੀ ਸਭ ਤੋਂ ਪਹਿਲੀ ਗੱਲ ਤੇ ਕਿ ਜਿਹੜੇ ਸਾਡਾ ਸੰਵਿਧਾਨ ਆ, ਸਾਰਿਆਂ ਨੂੰ ਬਰਾਬਰ ਦੇ ਹੱਕ ਦਿੰਦਾ ਹੈ। ਤੋ ਸਾਡੀ ਕੋਸ਼ਿਸ਼ ਸੀ ਕਿ ਜਿਹੜੀਆਂ ਵੂਮਨਸ ਕਈ ਵਾਰ ਇਸ ਕਰਕੇ ਵੋਟ ਨਹੀਂ ਬਣਵਾਉਂਦੀਆਂ ਕਿ ਮੇਰੀ ਸ਼ਾਦੀ ਹੋ ਜਾਣੀ ਹੈ, ਮੈਰਿਜ ਹੋ ਜਾਣੀ ਹੈ, ਅੱਗੇ ਜਾ ਕੇ ਫਿਰ ਦੁਬਾਰਾ ਮੈਨੂੰ ਚੇਂਜ ਕਰਾਉਣਾ ਪਊ। ਅਸੀਂ ਉਹਨਾਂ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਆਪਣੀ ਵੋਟ ਬਣਾਓ। ਹਾਈ ਰਾਈਜ਼ ਬਿਲਡਿੰਗ ਦੇ ਵਿੱਚ ਬਹੁਤ ਸਾਰੇ ਸੀਨੀਅਰ ਸਿਟੀਜ਼ਨ ਜਿਹੜੇ ਰਹਿੰਦੇ ਸੀ, ਜਿਨ੍ਹਾਂ ਦਾ ਪਤਾ ਕਿਸੇ ਹੋਰ ਜਗ੍ਹਾ ਦਾ ਸੀਗਾ, ਵੋਟ ਪਾਉਣ ਉੱਥੇ ਨਹੀਂ ਜਾ ਸਕਦੇ, ਉਹਨਾਂ ਸਾਰਿਆਂ ਦੀ ਅਸੀਂ NGO ਦੀ ਸਹਾਇਤਾ ਨਾਲ ਵੋਟ ਪਵਾਉਣ ਦੇ ਉਪਰਾਲੇ ਕੀਤੇ ਗਏ। ਉਹਨਾਂ ਦਾ ਵੋਟ ਤਬਦੀਲ ਕਰਾ ਦਿੱਤੀ ਗਈ ਹੈ, ਮੁਹਾਲੀ ਦੇ ਵਿੱਚ ਉਹ ਆਪਣੀਆਂ ਵੋਟ ਕਰਨਗੇ। ਇਦਾਂ ਦੇ ਬਹੁਤ ਸਾਰੇ ਉਪਰਾਲੇ ਮਾਈਗ੍ਰੈਂਟ ਲੇਬਰਸ ਲਈ ਅਸੀਂ ਸਪੈਸ਼ਲ ਕਰਨ ਜਾ ਰਹੇ ਹਾਂ। ਕੈਂਪਸ ਐਂਬੈਸਡਰ ਤੇ BLOs, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਬੂਥ ਲੈਵਲ ਤੇ ਜਾ ਕੇ ਆਇਡੈਂਟੀਫਾਈ ਕਰਨ ਕਿ ਕਿੱਥੇ ਕਿੱਥੇ ਲੋ ਟਰਨਆਊਟ ਸੀਗਾ, ਉੱਥੇ ਕੁਝ ਐਕਟੀਵਿਟੀਜ਼ ਕਰੀਏ, ਲੋਕਾਂ ਦੀਆਂ ਸਮੱਸਿਆਵਾਂ ਸੁਣੀਏ ਕਿ ਉਹਨਾਂ ਨੇ ਵੋਟ ਕਿਉਂ ਨਹੀਂ ਕੀਤੀ, ਫਿਰ ਉਹਨਾਂ ਨੂੰ ਮੋਟੀਵੇਟ ਕਰੀਏ। ਜਿੰਨੇ ਥੀਏਟਰਸ ਨੇ, ਸਕਰੀਨਸ ਨੇ ਮੁਹਾਲੀ ਦੀਆਂ ਤੁਸੀਂ ਦੇਖ ਰਹੇ ਹੋ, ਉਹਨਾਂ ਦੇ ਵਿੱਚ ਆਲਰੇਡੀ ਮੈਸੇਜਸ ਜਿਹੜੇ ਫਲੋਟ ਹੋਣੇ ਸ਼ੁਰੂ ਹੋ ਚੁੱਕੇ ਨੇ।
ਸਰ, ਜਿੱਦਾਂ ਆਨਲਾਈਨ ਕਿੱਦਾਂ ਲੋਕੀ ਜਿਹੜੇ ਵੋਟ ਅਪਲਾਈ ਕਰ ਸਕਦੇ ਨੇ, ਆਨਲਾਈਨ ਇਹਦਾ ਕੀ ਪ੍ਰੋਸੈਸ ਹੈ, ਕਿੱਦਾਂ ਜੇ ਉਹਨਾਂ ਦੇ ਵੋਟਰ ਕਾਰਡ 'ਚ ਕੋਈ ਕਮੀ ਹੈ ਤਾਂ ਉਹਨਾਂ ਨੂੰ ਕਿੱਦਾਂ ਦੂਰ ਕਰਵਾ ਸਕਦੇ ਨੇ?
ਹਾਂਜੀ, ਜਿਹੜੇ ਵੋਟਰ ਨਵੇਂ ਵੋਟਰ ਬਣ ਸਕਦੇ ਨੇ। ਨਵੇਂ ਵੋਟ ਬਣਾਉਣ ਦੇ ਲਈ ਸਾਡੇ ਕੋਲ ਵੋਟਰ ਹੈਲਪਲਾਈਨ ਐਪ ਹੈ। ਜੇ ਤੁਹਾਨੂੰ ਆਪਣਾ BLO ਵਗੈਰਾ ਕੋਈ ਨਹੀਂ ਲੱਭ ਰਿਹਾ ਜਾਂ ਕੁਝ ਨਹੀਂ ਹੋ ਰਿਹਾ, ਤਾਂ ਤੁਸੀਂ ਵੋਟਰ ਹੈਲਪਲਾਈਨ ਐਪ ਨੂੰ ਆਪਣੇ ਡਾਊਨਲੋਡ ਕਰੋ। ਵੋਟਰ ਹੈਲਪਲਾਈਨ ਐਪ ਦੇ ਉੱਪਰ ਜਾ ਕੇ ਬੜੇ ਈਜ਼ੀ ਸਟੈਪਸ ਨੇ। ਉੱਥੇ ਫਾਰਮ ਨੰਬਰ 6 ਹੈ ਤਾਂ ਤੁਸੀਂ ਨਵੀਂ ਵੋਟ ਬਣਵਾ ਸਕਦੇ ਹੋ। ਜੇ ਤੁਸੀਂ 7 ਨੰਬਰ ਫਾਰਮ ਹੈ, ਡਿਲੀਸ਼ਨ ਕਰਵਾਉਣੀ ਹੈ, ਤੇ 8 ਨੰਬਰ ਫਾਰਮ ਹੈ, ਜੇ ਤੁਸੀਂ ਆਪਣੇ ਉਹਦੇ ਵਿੱਚ ਨਾਮ 'ਚ ਕੋਈ ਸੋਧ ਕਰਾਉਣੀ ਹੈ ਤਾਂ ਉਹ ਵੀ ਕਰਵਾ ਸਕਦੇ ਹੋ। 4 ਮਈ ਤੱਕ ਹਲੇ ਜਿਹੜੀਆਂ ਵੋਟਾਂ ਬਣਨਗੀਆਂ।
ਜਿਵੇਂ ਕਿ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਇਸ ਵਾਰ ਟੀਚਾ 70% ਤੋਂ ਵੀ ਉੱਪਰ ਹੈ, 70% ਤੋਂ ਉੱਪਰ ਟੀਚਾ ਮਿੱਥਿਆ ਹੈ ਕਿ ਇਸ ਵਾਰ ਵੋਟਾਂ ਕਰਵਾਈਆਂ ਜਾਣ ਤੇ ਜੇ ਕਿਸੇ ਨੇ ਵੋਟ ਅਪਲਾਈ ਕਰਨੀ ਹੈ ਤੇ 4 ਮਈ ਤੋਂ ਪਹਿਲਾਂ ਵੋਟ ਅਪਲਾਈ ਕਰ ਸਕਦੇ ਨੇ। ਆਨਲਾਈਨ ਵੋਟਰ ਹੈਲਪਲਾਈਨ ਐਪ ਜਿਹੜੀ ਜਾਰੀ ਕੀਤੀ ਗਈ ਹੈ। ਕੈਮਰਾਮੈਨ ਡਿੰਪੀ ਦੇ ਨਾਲ ਮੈਂ ਸਿਮਰਨ, ਲਿਵਿੰਗ ਇੰਡੀਆ, ਚੰਡੀਗੜ੍ਹ।